ਤਾਂ ਕਰੀ ਨੇ ਸੋਸ ਵਾਲੀ ਇਹ ਕਿਰਨੀ ਪਾਰਟ ਦੇ ਵਿੱਚ ਲਗਵਾਈ ਜਾਂਦੀ ਆ। ਤਾਂ ਉਸ ਦੀ ਜਿਹੜੀ ਹੈ ਉਸ ਦੀ ਵਿਲੇਲੀ ਕਰ ਜਾਂ ਸਭ ਸਹੀ ਹੋ ਜਾਂਦਾ। ਜਦੋਂ ਰੀਸਾਈਕਲਿੰਗ ਨਾਲ ਨਾ ਬੁੱਲਸ ਤੇ ਅੱਜ ਦੇ ਕਿਸਾਨ ਜਿਹੜਾ ਵੱਡੀ ਕਰ ਰਿਹਾ ਹੈ ਉਹ ਵੀ ਐਨਪੀਐਸ ਤੇ ਮਾਮਲੀਅਤ ਦੇ ਵਿੱਚ ਲੱਗਾ ਤਾਂ ਲੱਗਿਆ ਹੈ। ਹਾਂ ਜੀ ਦੰਦ ਇਸ ਕੰਮ ਨੂੰ ਉਸ ਵੀ ਅਸਰ ਜੀ ਕਰ ਦੋ। ਜੀ। ਤਾਂ ਕਲੀ ਉਹ ਕੰਮ ਇਹ ਥਾਣਾ ਲੋਪੂ ਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ 200 2 ਕਿਲੋ 700 ਗ੍ਰਾਮ ਦੇ ਕਰੀਬਨ ਹੈਗੀ ਹੈ ਇਹਦੇ ਵਿੱਚ ਇਹਦੇ ਵਿੱਚ ਜੋ ਇਹ ਰਿਕਵਰੀ ਹੈ ਇਹ ਸਾਰੀ ਦਾ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸਿਕ ਸਾਡੇ ਸੋਰਸਸ ਵੱਲੋਂ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ ਕਿ ਕਿ ਕਾਫੀ ਦਿਨਾਂ ਤੋਂ ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਾ ਸੰਸਤੋ ਪਰੇ ਦਾ ਜਿਹੜਾ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ 17 ਤਰੀਕ ਤੋਂ ਬਾਅਦ ਇਹ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸੇ ਦੇ ਤਹਿਤ ਹੀ ਥਾਣਾ ਲੋਪੋਕੇ ਦੇ ਅੰਦਰ ਜਿਹੜੇ ਹੈਗੇ ਹੈ ਇਹ ਕਈ ਜਿਹੜੀ ਹੈ ਹੈਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ ਇਸੇ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬਨ ਜੋ ਹੈਰੋਇਨ ਹੈ ਉਹਦੀ ਰਿਕਵਰੀ ਹੋਈ ਹੈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹ ਇਹ ਦੋਨੋਂ ਤਾਲੀਵਾਲ ਦੇ ਰਹਿਣ ਵਾਲੇ ਨੇ ਕਰਨਤਾਂ ਉਸ ਤੋਂ ਬਾਅਦ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਨ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਲਈਆ ਜਿਲ੍ਹਾ ਕਰਨਤਾਂ ਇਹਨਾਂ ਤੋਂ ਇਹ 2 ਕਿਲੋਗ੍ਰam ਦੀ ਜਿਹੜੀ ਇਹ ਖੇਪ ਇਹ ਬਰਾਮਦ ਹੋਈ ਹੈ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ ਇਸ ਦੇ ਵਿੱਚ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਕਿਉਂਕਿ ਅ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮੈਨਿਊਟਲੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਪ ਆਈ ਹੈ ਤੇ ਕਿੱਥੇ-ਕਿੱਥੇ ਇਹ ਜਾਣਦੇ ਜਾਂ ਇਹਨਾਂ ਦੀ ਪਹੁੰਚਾਉਣ ਦੀ ਜਿਹੜਾ ਇਹਨਾਂ ਦਾ ਇਰਾਦਾ ਸੀ ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਬੜੇ ਮੈਨਿਊਟਲੀ ਜਿਹੜੀ ਉਹਨਾਂ ਨੂੰ ਚੈੱਕ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰੀਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਹੈ ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾਵਲ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਹੈ ਸਰ ਜਿਹੜੀ ਇਹ ਫੈਰਨ ਸੀ ਪਹਿਲੇ ਵਾਇਰ ਡਰੋਨਾਂ ਗਾਈਜ਼ ਨਾਲ ਤੇ ਉਹ ਵੀ ਕਿੰਨੇ ਕਿੰਨੇ ਕਿਦੋਂ ਜੁੜੇ ਸੀਗੇ ਇਸ ਮਾਮਲੇ ਦੇ ਵਿੱਚ ਔਰ ਕੋ ਡਿਲੀਵਰੀ ਜੇ ਉਹ ਤੁਸੀਂ ਕਿਹਾ ਉਹਨਾਂ ਨੇ ਫਿਰ ਲਿੰਕ ਇਹਨਾਂ ਨੇ ਸਪਲਾਈ ਕਰਦੇ ਹੋਗੇ ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਹ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ ਤੇ ਜਿੱਥੇ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡਿਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ ਰابطਾ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਡਾਟਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਵਾਲੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ ਬਾਰਡਰ ਦੇ ਕਿਹੜੇ ਥਾਣੇ ਨੇ ਪਿੰਡੀ ਸਰ ਦਾ ਕੰਬੋ ਜਿਹੜਾ ਇਹ ਰਮਦਾਸ ਤੇ ਨਾਲਾ ਜੀ ਇੱਥੇ ਕਾਫੀ ਡਰੋਨ ਦੀ ਮੂਵਮੈਂਟ ਹੈ ਨਹੀਂ ਪਲੱਸ ਪਿਛਲੇ ਸਮੇਂ ਜੇ ਅਸੀਂ ਜੋ ਦੇਖਿਆ ਤੁਸੀਂ ਕਹਿੰਦੇ ਕਾਫੀ ਮੂਵਮੈਂਟ ਵਧਾਈ ਹੈ ਜੀ ਇਹ ਫਸ ਰਿਕਵਰੀ ਹੈ ਜਿਆ ਤਾਂ ਲੱਗਦਾ ਕਿ ਉਹ ਵੀ ਆਪਰੇਸ਼ਨ ਚੱਲ ਰਹੇ ਨੇ ਕਿਉਂਕਿ ਜਿਵੇਂ ਪੁਲਿਸ ਦੀ ਲਗਾਤਾਰ ਗੱਲ ਤੇ ਇਹ ਜੇ ਵਧੀ ਹੈ ਜੀ ਬਿਲਕੁਲ ਜੀ ਤੁਸੀਂ ਦੇਖੋਗੇ ਇਹ ਜੁਲਾਈ ਅਗਸਤ ਦੇ ਵਿੱਚ ਕਾਫੀ ਅਗਸਤ ਦੇ ਐਂਡ ਦੇ ਵਿੱਚ ਕਾਫੀ ਡਰੋਨ ਮੂਵਮੈਂਟ ਜਿਹੜੀ ਨੋਟਿਸ ਕੀਤੀ ਗਈ ਹੈ ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨਿਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਇੰਗ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਜਿਹੜੀ ਆ ਸੈਕੰਡ ਲਾਈਨ ਆਫ ਡਿਫੈਂਸ ਦੇ ਟਾਰਟੇ ਕੰਮ ਕਰ ਰਹੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾਜ਼ ਜਿਹੜੇ ਆ ਉਹ ਟਾਈਮ ਡ੍ਰੈਮ ਲਗਾਏ ਜਾਂਦੇ ਆ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਇਹ ਕਨਸਾਈਨਮੈਂਟਸ ਜਿਹੜੀਆਂ ਹੈ ਟਾਈਮ ਟੂ ਟਾਈਮ ਨਾ ਵੱਲੋਂ ਰਿਸਿਵ ਕੀਤੀਆਂ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾ ਜਿਹੜੇ ਵੈਲ ਡਿਫਾਈਨਡ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟ ਰੂਟਸ ਹੋ ਗਏ ਇਹਨਾਂ ਦੇ ਜਾਂ ਹੋਰ ਕਿਸੇ ਰੂਟ ਰਹੀ ਇਹ ਉਹ ਉਹ ਰੂਟਸ ਰਹੀ ਹੈ ਜਿਹੜੀ ਹੈ ਐਕਸੈਪਟ ਕਰਦੇ ਨੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਇਹ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਹੈ ਸਾਰਿਆਂ ਦਾ ਮੁਢਲਾ ਕਾਰਜਕਾਰ ਕੀ ਸੀ ਇਹ ਸਾਰੀਆਂ ਜਿਹੜੀਆਂ ਕਿਉਂਕਿ ਇਹ ਨੌਜਵਾਨ ਨੇ ਜੀ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕਾਮਾਂ ਦੇ ਵਿੱਚ ਜਿਹੜੇ ਹੈ ਲਿਫਤ ਪਾਏ ਗਏ ਨੇ ਤੇ ਪਿੱਛੋਂ ਪਿਛੋਕੜ ਇਹਨਾਂ ਦਾ ਚੈੱਕ ਕੀਤਾ ਜਾ ਰਿਹਾ ਜੋ ਵੀ ਇਹਨਾਂ ਦੇ ਪਿਛਲੇ ਪਰਚੇ ਨੇ ਕ੍ਰਿਮੀਨਲ ਰਿਕਾਰਡ ਹੈ ਉਹ ਸਾਰੇ ਇਕੱਠਾ ਕੀਤਾ ਜਾ ਰਿਹਾ ਮੇਰੇ ਕੱਲ ਪੰਜਾਂ ਨੂੰ ਸਾਨੂੰ ਉਹਨਾਂ ਨਾਲ ਲਿੰਕ ਨਹੀਂ ਨਹੀਂ ਉਹ ਉਹ ਜੰਡੇ ਵਾਲਾ ਗੁਰੂ ਹੋਰ ਚੀਜ਼ ਸੀਗੀ ਉਹ ਜਿਹੜਾ ਹੈਗਾ ਉਹ ਇੱਕ ਥ੍ਰੈਟਨਿੰਗ ਜਿਹੜੀ ਹੈ ਕਾਲ ਸੀ ਐਕਸਟਰਸ਼ਨ ਵਾਸਤੇ ਕੀਤੀ ਗਈ ਹੈ ਸਰ ਜਿਹਦੇ ਵਿੱਚ ਜਿਹੜਾ ਹੈ ਗੁਰਿੰਦਰ ਮੇਨ ਕਾਂਸਪੀਰੇਟਰ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਪਸ਼ਨ ਦਾ ਜਿਹੜਾ ਹੈਗਾ ਉਹ ਮੰਤਪ ਸੀ ਜਿਹੜਾ ਇਹ ਰਮਲਾਸ ਵਾਲਾ ਏਰੀਆ ਜਿੱਥੇ ਵੀ ਉਸ ਤੋਂ ਰਹੇ ਵੀ ਸੀ ਕਿਤੇ ਤਰੇਮਨੀ ਦਾ ਤਾਂ ਟੀਮਾ ਉਸ ਏਰੀਆ ਦੇ ਵਿੱਚ ਗਾੜੇ ਪੜੇ ਸੈਸਟੀਵ ਜਿਹੇ ਪੁਆਇੰਟ ਹੈ ਜਿੱਥੋਂ ਕਿ ਉਹ ਕ੍ਰੋਸ ਵੀ ਕਰਦੇ ਨੇ ਪੜੇ ਵੀ ਹੁੰਦੇ ਹੈ ਜੀ ਉਸ ਜਿਹੜੀ ਤੁਹਾਡੀ ਕਿਵੇਂ ਦੀ ਆਪਰੇਸ਼ਨ ਚਲਾਈ ਉਹ ਦੇਖੋ ਜੀ ਉਹ ਜਿਹੜਾ ਏਰੀਆ ਹੈ ਬੜਾ ਚੈਲੈਂਜਿੰਗ ਹੈ ਸਾਡੇ ਲਈ ਕਿਉਂਕਿ ਉੱਥੇ ਜਿਹੜਾ ਦਰਿਆ ਹੈ ਉਹ ਦਰਿਆ ਕਾਫੀ ਵਾਰ ਆਈਬੀ ਦੇ ਪਾਰ ਚਲੇ ਜਾਂਦਾ ਫਿਰ ਬਾਰਡਰ ਤੇ ਥਰੂ ਇੰਡੀਆ ਚ ਐਂਟਰ ਕਰਦਾ ਪੰਜਾਬ ਚ ਐਂਟਰ ਕਰਦਾ ਹੈ ਕਾਫੀ ਉੱਥੇ ਜੋ ਹੈਗੇ ਆ ਉਹ ਜਿਹੜੇ ਵੱਲ ਬਲੇਵੇਂ ਨੇ ਤੇ ਸਾਡੇ ਲਈ ਬੜਾ ਚੈਲੈਂਜਿੰਗ ਹੋ ਜਾਂਦਾ ਕਿਉਂਕਿ ਜਦੋਂ ਵੀ ਬਰਸਾਤਾਂ ਚ ਪਾਣੀ ਜਿਹੜਾ ਹੈ ਜਿਆਦਾ ਚੜ ਜਾਂਦਾ ਹੈ ਉਹਦੇ ਚ ਸਮਗਲਿੰਗ ਦੇ ਚਾਂਸਸ ਵੀ ਜਿਆਦਾ ਵੱਧ ਜਾਂਦੇ ਆ ਤੇ ਸਾਡੇ ਵੱਲੋਂ ਟੀਮਾਂ ਵੀ ਜਿਹੜੀਆਂ ਟਾਈਮ ਟਾਈਮ ਜਿਹੜੀਆਂ ਡਿਪਲੋਏ ਕੀਤੀਆਂ ਜਾਂਦੀਆਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪਾਣੀ ਚੜਨ ਦੇ ਨਾਲ ਜਿਹੜੀ ਸਮਗਲਿੰਗ ਦਾ ਜਿਹੜੀ ਇਹ ਐਕਟੀਵਿਟੀ ਹੈ ਕਿਉਂਕਿ ਉਹ ਵੱਧ ਜਾਂਦੀ ਹੈ ਉਸ ਤੇ ਪੂਰੀ ਜਿਹੜੀ ਨਜ਼ਰ ਰੱਖੀ ਜਾਵੇ ਇਸ ਵਾਰ ਵੀ ਅਸੀਂ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਤੇ ਨੰਬਰ ਆਫ ਜਿਹੜੇ ਅਟੈਂਪਟਸ ਹੈ ਸਮਗਲਿੰਗ ਦੇ ਉਹ ਕਾਫੀ ਘਟੇ ਵੀ ਹਨ ਸਰ ਉਹਨਾਂ ਦੀ ਕੋਈ ਹੁਣ ਪ੍ਰਾਪਰਟੀ ਦੇ ਉੱਤੇ ਵੀ ਨਿਸ਼ਾਨ ਨਹੀਂ ਕੀਤੀ ਜਾ ਰਹੀ ਹੈ ਜੀ ਹਾਂ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ ਕਲੀਅਰ ਕੱਟ ਕੇਸ ਹੈ ਤੇ ਇਹਦੇ ਵਿੱਚ ਜਿਹੜਾ ਹੈ ਸਾਡੇ ਸੀਨੀਅਰ ਆਫਸਰਸ ਵੱਲੋਂ ਡੀਜੀਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਖੇ ਬਰਾਮਦ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਦੀ ਉਹਨੂੰ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਹੈ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫ੍ਰੀਜ਼ਿੰਗ ਕਰਵਾਈ ਜਾਵੇ ਤੇ ਤੁਸੀਂ ਕਿਸੇ ਵੀ ਲੀ ਭੇਜ ਸਕਦੇ ਜਿਆ ਇਹ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲ ਇਹ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ ਰੈਵਿਊ ডিপਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕਨਸਰਨਡ ডিপਾਰਟਮੈਂਟ ਤੋਂ ਜਿੱਦੋਂ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ ਹੈ ਆਈਡੈਂਟੀਫਾਈ ਕਰਾ ਕੇ ਉਸ ਦੇ ਨਾਲ ਜੋ ਵੀ ਏਸੈਂਸ਼ੀਅਲ ਡਾਕੂਮੈਂਟਸ ਲੱਗਣੇ ਆ ਤੇ ਤਸਦੀਕੀ ਹੋਣੀਆਂ ਨੇ ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਭੇਜਾਂਗੇ ਸਰ ਜਿੰਨੀ ਦੇਖ ਤੋਂ ਮਤਲਬ ਇਸ ਕਾਰੋਬਾਰ ਦੇ ਨਾਲ ਨਹੀਂ ਜੀ ਹੋਰ ਵੀ ਜਾਣ ਸਕਦਾ ਆ ਦੇਖੋ ਜੀ ਇਹ ਜਿਹੜੇ ਆ ਕਿਉਂਕਿ ਇਹ ਨੌਜਵਾਨ ਨੇ ਜੀ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਬਹੁਤੀ ਇਹਨਾਂ ਦੇ ਵੱਲੋਂ ਕੋਈ ਖੁਲਾਸੇ ਨਹੀਂ ਹੋਏ ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਇਹਨਾਂ ਦੀ ਚੰਗੀ ਤਰ੍ਹਾਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ। ਹੈ ਇਹਦੇ ਵਿੱਚ ਜਿਹੜਾ ਬੀਐਨਬੀ ਐਕਟ ਆ ਰਹੀਆਂ ਜੀ ਇਹ ਐਨਡੀਪੀਐਸ ਦੇ ਵਿੱਚ ਵੀ ਕੁਝ ਛੋਟਮੇਗਾ। ਐਨਡੀਪੀਐਸ ਤਾਂ ਵੀ ਇਹਨਾਂ ਮਾਮਲੇ ਤੋਂ ਕੀਤਾ ਗਿਆ ਜਾਂ ਕੋਈ ਸੈਪਰੇਟ ਨਹੀਂ ਇਹ ਇਹ ਜਿਹੜਾ ਹੈ ਫਿਲਹਾਲ ਜਿਹੜਾ ਹੈ ਐਨਡੀਪੀਐਸ ਦੇ ਵਿੱਚ ਇਹਦਾ ਜਿਹੜਾ ਹੈ ਸਿੱਧਾ ਕਾਰਵਾਈ ਕੀਤੀ ਹੈ। ਸੈਕੰਡਰੀ ਜਿਹੜਾ ਹੈ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਵੀ ਸੀਗਾ ਉਹ ਵੀ ਵਿੱਚ ਅਸੀਂ ਪਾਇਆ ਕਿਉਂਕਿ ਉਹ ਜਿਹੜਾ ਯੂਜ਼ ਫਰ ਕ੍ਰਾਈਮ ਹੈਗਾ। ਕ੍ਰਿਮੀਨਲ ਐਕਟੀਵਿਟੀ ਯੂਜ਼ ਕੀਤਾ ਇਹਨਾਂ ਨੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਬੀਐਨਐਸ ਬੀਐਨਐਸ ਦੇ ਵਿੱਚ ਕਿਉਂਕਿ ਕਾਫੀ ਜਿਹੜੀਆਂ ਹੈ ਧਾਰਾਵਾਂ ਜਿਹੜੀਆਂ ਐਡ ਵੀ ਕੀਤੀਆਂ ਗਈਆਂ ਨੇ ਸੰਸ਼ੋਧਨ ਹੋਏ ਨੇ ਉਹਦੇ ਵਿੱਚ ਕਈ ਧਾਰਾਵਾਂ ਨੇ ਜਿਵੇਂ ਤੁਸੀਂ 111 ਦੀ ਗੱਲ ਤੁਸੀਂ ਕੱਲ ਕੀਤੀ ਸੀ ਉਹਦੇ ਵਿੱਚ ਆਰਗੇਨਾਈਜ਼ ਕ੍ਰਾਈਮ ਦੀ ਗੱਲ ਹੋਈ ਹੈ ਉਹ ਬੜੀ ਸਖਤ ਧਾਰਾ ਹੈ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਇਹਦਾ ਯੂਜ਼ ਕੀਤਾ ਜਾ ਸਕਦਾ ਫॉर द ਵੈਲਫੇਅਰ ਆਫ ਸੋਸਾਇਟੀ ਤੇ ਡੈਟਰੈਂਸ ਆਫ ਕ੍ਰਾਈਮ ਅਸੀਂ ਉਹ ਕਰਾਂਗੇ ਜਦੋਂ ਦੇ ਬਾਜ਼ਾਰ ਦੇ ਸਵਾਲ ਤੇ ਹੁੰਦੇ ਆ ਜਦੋਂ ਤੁਸੀਂ ਚਾਹਦੇ ਨਹੀਂ ਐਨਡੀਪੀ ਐਫ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪ੍ਰੋਪਰਟੀ ਬੀਜ਼ ਵਿੱਚ ਹੋ ਇਸ ਕਰਕੇ ਸਾਰਿਆਂ ਦਾ ਧਿਆਨ ਹੋਣਾ ਇਹਨਾਂ ਕੇਸਾਂ ਤੇ ਆ ਗਿਆ ਥੈਟ ਮੀਨਸ ਕਿ ਐਨਡੀਪੀ ਐਫ ਤੇ ਤੁਸੀਂ ਤੁਹਾਡੀ ਫੌਸ ਕਾਫੀ ਕੰਮ ਕਰ ਰਹੀ ਨਾ ਪਰ ਜਿਹੜੀ ਟੀਮ ਹੈ ਸਾਰੇ ਜਿਹੜੀਆਂ ਟੀਮਾਂ ਵਿੱਚ ਤੁਹਾਡੇ ਨਾਲ ਪੂਜ਼ ਮੁਲਾਜ਼ਮ ਨੇ ਦੇਖੋ ਉਹਨਾਂ ਦੇ ਕਿ ਤੁਸੀਂ ਪ੍ਰੋਪਰਟੀ ਬੀਜ਼ ਵਾਲੀ ਪਰ ਇਹ ਤੁਹਾਡੇ ਮੁਲਾਜ਼ਮ ਲਗਾਤਾਰ ਲੱਗੇ ਨਹੀਂ ਨੇ ਨਾ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਕਿਉਂਕਿ ਕਈ ਵਾਰੀ ਸਰਟੀਫਿਕੇਟਸ ਵੀ ਮਿਲਦੇ ਨੇ ਮੇਰਾ ਸਵਾਲ ਇਹ ਪੂਜ਼ ਮੁਲਾਜ਼ਮਾਂ ਦੇ ਲਈ ਕਿ ਇਹਨਾਂ ਦੀਆਂ ਵੀ ਕਈ ਵਾਰੀ ਰਾਜੰਦਰੀਆਂ ਜਿਵੇਂ ਪ੍ਰੋਮੋਸ਼ਨ ਸਪੈੰਡਿੰਗ ਹੈ ਜਿਹੜੇ ਕੰਮ ਕਰਦੇ ਨੇ ਇਸ ਪਾਸੇ ਵੀ ਜਰੂਰ ਤੁਹਾਡਾ ਧਿਆਨ ਹੈ ਜਿਹੜੇ ਮੁਲਾਜ਼ਮ ਅੱਛਾ ਕੰਮ ਕਰਦੇ ਨੇ ਉਹਨਾਂ ਨੂੰ ਸਮੇਂ ਸਮੇਂ ਤੇ ਉਹ ਵੀ ਟੀਮਾਂ ਤੁਹਾਡੇ ਕੋਲ ਬੈਠੀ ਹੈ ਨਾ ਸਾਰਿਆ ਅਧਿਕਾਰੀ ਫੀਲ ਦੇ ਵਿੱਚ ਜੇ ਚੰਗੀ ਤਰ੍ਹਾਂ ਕੰਮ ਕਰਵਾ ਲਏ ਨੇ ਮੈਂ ਤਾਂ ਕਰ ਰਹੇ ਆ। ਆ ਦੇਖੋ ਜੀ ਜਿੱਥੋਂ ਤੱਕ ਰਿਵਾਰਡ ਤੇ ਅਵਾਰਡ ਦਾ ਸਵਾਲ ਹੈ ਡੀਜੀਪੀ ਸਾਹਿਬ ਵੱਲੋਂ ਬੜਾ ਸਾਡੇ ਲਈ ਕਲੀਅਰ ਕਟ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਕੰਮ ਕਰਾਂਗੇ ਤੇ ਵਧੀਆ ਕੰਮ ਕਰਾਂਗੇ ਤੇ ਸਾਡੀ ਟੀਮ ਜਿਹੜੀਆਂ ਵਧੀਆ ਕੰਮ ਕਰਨਗੀਆਂ ਉਹਨਾਂ ਨੂੰ ਰਿਵਾਰਡ ਤੇ ਅਵਾਰਡ ਜੋ ਉਹਨਾਂ ਦੇ ਬੰਦ ਉਹ ਦਿੱਤੇ ਜਾਣਗੇ ਪਰ ਜਿੱਥੇ ਵੀ ਕੋਤਾਹੀ ਹੋਏਗੀ ਉੱਥੇ ਸਖਤ ਐਕਸ਼ਨ ਵੀ ਲਿਆ ਜਾਏਗਾ ਜਿੱਥੇ ਕਿਤੇ ਕਿਸੇ ਮੁਲਾਜ਼ਮ ਦੀ ਕਟਿੰਗ ਅਜ ਲੈਵਲ ਤੇ ਕੋਈ ਮਿਲ ਹੀ ਬਹੁਤ ਸਾਹਮਣੇ ਆਉਂਦੀ ਹੈ ਉੱਥੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਜਿੱਥੇ ਤੱਕ ਹੋ ਸਕਦਾ ਡਿਸਮਿਸਲ ਤੱਕ ਵੀ ਉਹਨੂੰ ਪਹੁੰਚਾਇਆ ਜਾਵੇ ਜੀ ਉਹ ਆਪਣਾ ਗਿਰਖਾ ਕੰਮ ਕਰਦੇ ਨੇ ਕੰਗਾਰਵਾਲੇ ਜੀ ਅ ਸਰ ਗੱਟਵੰਦ ਨਾਲ ਕੇਸ ਕੋਲ ਲੱਗਾ ਤਾਂ ਸੰਯੋਗ ਜੀ ਉਹਦੇ ਵਿੱਚ ਅਸੀਂ 7-8 ਕਿਲੋਮੀਟਰ ਤੱਕ ਜਿਹੜਾ ਸੀ ਸੀਟੀਵੀ ਫੁਟੇਜ ਜਿਹੜੇ ਹੈਗੇ ਆ ਉਹ ਸੀ ਕੰਗਾਰ ਦੇ ਸਾਨੂੰ ਕਈ ਚੀਜ਼ਾਂ ਦਾ ਪਤਾ ਲੱਗਿਆ ਉਹਦੇ ਵਿੱਚ ਇੱਕ ਦੋ ਗੈਂਗ ਜਿਹੜੇ ਆਈਡੈਂਟੀਫਾਈ ਵੀ ਹੋ ਰਹੇ ਨੇ ਮੋਡਸ ਆਫ ਪ੍ਰਿੰਟਿੰਗ ਦੇ ਆਧਾਰ ਤੇ ਵੀ ਅਸੀਂ ਜਿਹੜੀ ਚੀਜ਼ਾਂ ਦੀ ਜਿਹੜੀ ਇਹ ਨਿਸ਼ਾਨਦੇਹੀ ਕਰ ਰਹੇ ਤੇ ਜਲਦੀ ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਹੈ ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੁੰਦੀ ਹੈ ਸਾਂਝੀ ਕੀਤੀ ਹੈ ਜੀ ਜੰਗ ਸਰ ਜੀ ਥੋੜਾ ਸਵਾਲ ਹੈ ਕਿ ਆਪਣੇ ਅਫਸਰ ਵੀ ਮੁਲਾਜ਼ਮ ਵੀ ਇੰਨੇ ਮਿਹਨਤ ਕਰਦੇ ਹਨ ਚਾਰ ਚਾਰ ਪਾਰਟਨ ਨਹੀਂ ਕਿ ਹਾਂ ਤਾਂ ਵੀ ਨਿਲਗੰਦਾ ਜਨਰਲ ਦਾ ਨਾਮ ਤੇ ਸਰ ਜੀ ਆ ਗਿਆ ਇਹ ਫਿਰ ਕੇਸ ਤੋਂ ਨਿਕਲ ਜਾਂਦੇ ਨੇ ਰੈਕਡ ਹੋਏ ਜਾਂਦੇ ਨੇ ਤੇ ਇਹਦੇ ਵਾਸਤੇ ਕੋਈ ਸਲੂਸ਼ਨ ਨੇ ਅਸੀਂ ਜਿਹੜਾ ਜਿਵੇਂ ਤੁਸੀਂ ਗੱਲ ਕਰਦੇ ਹੋ ਟ੍ਰਾਇਲ ਤੋਂ ਨਿਕਲਣਾ ਬੜਾ ਸੌਖਾ ਕੰਮ ਨਹੀਂ ਹੈ ਜੀ ਤੇ ਐਵੀਡੈਂਸ ਬੇਸਡ ਪੁਲਿਸਿੰਗ ਕਰਾਂਗੇ ਤੇ ਐਵੀਡੈਂਸ ਨੂੰ ਔਨ ਫਾਈਲ ਲੈ ਕੇ ਆਵਾਂਗੇ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਤੇ ਇਸ ਦੇ ਨਾਲ ਜਿਹੜੇ ਹੈ ਟ੍ਰਾਇਲ ਦੇ ਵਿੱਚ ਉਹ ਬਰੀ ਹੋਣ ਦੇ ਚਾਂਸਸ ਘਟ ਜਾਂਦੇ ਨੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਜਿਹੜਾ ਹੈ ਟ੍ਰਾਇਲ ਨੂੰ ਮੁਕੰਮਲ ਕਰਾ ਕੇ ਦੋਸ਼ੀ ਨੂੰ ਉਸ ਦੀ ਜਿਹੜੀ ਹੈ ਸਜ਼ਾ ਦਵਾਈਏ ਤੇ ਜਿਹੜਾ ਇਸ ਸਮਾਜ ਨੂੰ ਜਿਹੜਾ ਹੈ ਕ੍ਰਾਈਮ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰੀਏ ਸਮਝੇ ਦੀ ਪ੍ਰਾਪਤੂ ਦੀ ਨੋਟ ਹੋਈ ਹੈ